ਪਾਤਸ਼ਾਹ ਅੱਗੇ ਬੇਨਤੀਆਂ ਨੇ, ਸਤਿਗੁਰ ਪਾਸ ਬੇਨੰਤੀਆਂ, ਮਿਲੇ ਨਾਮ ਆਧਾਰਾ। ਹੇ ਵਾਹਿਗੁਰੂ, ਤੇਰੇ ਚਰਨਾਂ 'ਚ ਬੇਨਤੀਆਂ ਨੇ ਸਾਡੀਆਂ ਗਰੀਬਾਂ ਦੀਆਂ, ਸਾਨੂੰ ਤੇਰੇ ਨਾਮ ਦਾ ਆਸਰਾ ਚਾਹੀਦਾ। ਮਿਲੇ ਨਾਮ ਆਧਾਰਾ, ਆਧਾਰਾ ਨਾਮ ਆਸਰੇ ਦਾ ਹੈ। ਸਤਿਗੁਰ ਪਾਸ ਬੇਨੰਤੀਆਂ, ਮਿਲੇ ਨਾਮ ਆਧਾਰਾ। ਤੁਠਾ ਸੱਚਾ ਪਾਤਸ਼ਾਹ ਤਾਪ ਗਿਆ ਸੰਸਾਰਾ। ਜਿਹੜਾ ਸਾਰੇ ਸੰਸਾਰ ਨੂੰ ਅੱਜ ਤਾਪ ਚੜ੍ਹਿਆ ਪਿਆ ਹੈ, ਮੈਂ ਸੇਵਕ ਤੇਰੇ ਚਰਨਾਂ 'ਚ ਬੇਨਤੀਆਂ ਕਰ ਰਿਹਾ, ਜੇ ਤੂੰ ਮੇਰੇ ਤਰੁੱਠ ਜਾਵੇਂ, ਜਿਹੜਾ ਸਾਰਾ ਤਾਪ ਲੋਕਾਂ ਨੂੰ ਚੜ੍ਹਿਆ ਆਧੀ ਵਿਆਧੀ ਉਪਾਧੀ ਦਾ, ਤੇ ਇਹ ਤੇਰੀ ਕਿਰਪਾ ਨਾਲ ਮੇਰਾ ਲੈ ਸਕਦਾ ਹੈ। ਤੁਠਾ ਸੱਚਾ ਪਾਤਸ਼ਾਹ ਤਾਪ ਗਿਆ ਸੰਸਾਰ। ਇਸ ਕਰਕੇ ਇਹ ਰਾਜੇ ਹਰ ਇੱਕ ਦੀ ਆਪਣੀ ਆਪਣੀ, ਜਿੱਦਾਂ ਕਹਿੰਦੇ ਆ ਕਿ ਪਰਸਨਲੀ ਗੱਲ ਹੈ, ਆਪਣੀ ਆਪਣੀ ਬੇਨਤੀ ਕਰੋ ਸਾਰੇ ਜਾਣੇ। ਤੁਸੀਂ ਮੇਰੇ ਤੋਂ ਕਰਾ ਲਓ, ਇੱਥੇ ਕਿਸੇ ਸਿੱਖ ਤੋਂ ਕਰਾ ਲਓ ਕਿ ਸਾਡੀ ਬੇਨਤੀ, ਜਿਤਨੀ ਬੇਨਤੀ ਤੁਸੀਂ ਆਪਣੀ ਆਪਣੇ ਅੰਦਰੋਂ ਕਰ ਰਹੇ ਹੋ, ਉਹ ਭਾਵਨਾ ਨਾਲ ਦੂਜਾ ਨਹੀਂ ਕਰ ਸਕਦਾ। ਇਹ ਵੀ ਤੁਹਾਨੂੰ ਬੇਨਤੀ ਕਰ ਦਈਏ ਰਾਜੇ, ਠੀਕ ਹੈ ਨਾ? ਹਾਂ, ਉਹ ਹੀ ਇੱਕ ਅੱਧਾ ਕੋਈ ਹੋਊ ਕਿਤੇ ਬਹੁਤ ਵਿਰਲਾ ਜਿਹਨੂੰ ਆਪਣੇ ਦੇ ਵਿੱਚ ਤੇ ਤੇਰੇ 'ਚ ਕੋਈ ਫਰਕ ਨਾ ਲੱਗਦਾ ਪਈ ਆਪਣੇ 'ਚ, ਪਰ ਇਹੋ ਜਿਹਾ ਕਿਤੇ ਹਜ਼ਾਰਾਂ ਚੋਂ ਇੱਕ ਅੱਧਾ, ਠੀਕ ਹੈ ਨਾ, ਬਹੁਤ ਘੱਟ। ਤੋ ਇਸ ਕਰਕੇ ਵੀ ਕਰੋ ਬਨੰਤੀ ਸੁਣ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਇਹਾਂ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਠੀਕ ਹੈ ਜੀ, ਇਸ ਕਰਕੇ ਬੇਨਤੀਆਂ ਕਰੋ। ਸੁਣੋ ਬਨੰਤੀ ਠਾਕਰ ਮੇਰੇ, ਜੀ ਜੰਤ ਤੇਰੇ ਧਾਰੇ, ਰਾਖ ਪੈਜ ਨਾਮ ਆਪਣੇ ਕੀ ਕਰਨ ਕਰਾਵਣ। ਹੇ ਪਾਤਸ਼ਾਹ ਪੈਜ ਰੱਖੋ, ਮਿਹਰ ਕਰੋ ਸੱਚੇ ਪਾਤਸ਼ਾਹ, ਤੇਰੇ ਸਿੱਖ ਅਸੀਂ ਤੇ ਸਾਡੀਆਂ ਬੇਨਤੀਆਂ ਹੀ ਨੇ। ਸੱਚੇ ਪਾਤਸ਼ਾਹ ਕਿਰਪਾ ਕਰੋ, ਜਿਸ ਵੇਲੇ ਵੀ ਬੇਨਤੀ ਕਰਦੇ ਆ ਤੇ ਬੇਨਤੀ ਇਸ ਤਰ੍ਹਾਂ ਦੇ ਨਾਲ ਹੋਵੇ ਕਿ ਮੈਂ ਆਪਣਾ ਤਨ ਭੁੱਲ ਬੈਠਾ ਉਸ ਵੇਲੇ, ਇਹਦੀਆਂ ਖਾਸਾਂ ਤੋਂ ਉੱਚੇ ਨਿਕਲ ਕੇ ਸਿਰਫ ਮੈਂ ਆਪਣੇ ਮਨ ਦੀ ਖੁਰਾਕ ਤੇਰਾ ਨਾਮ ਮੰਗਾ ਤੇਰੇ ਕੋਲੋਂ, ਮੈਨੂੰ ਰਸ਼ ਆਵੇ। ਕਿਉਂਕਿ ਜੇ ਤਨ ਦੀਆਂ ਗੱਲਾਂ ਹੋਣਗੀਆਂ ਫੇਰ ਨਹੀਂ ਗੱਲ ਬਣਨੀ।